ਮੇਰਾ ਨਾਲ ਸਹਿੰਦੇ ਬਹੁਤ ਅੱਛੇ ਰਿਲੇਸ਼ਨ ਸੀ ਫੈਮਿਲੀ ਰਿਲੇਸ਼ਨ ਸੀ ਮੇਰਾ ਬੇਟਾ ਇੱਕ ਉਹਦਾ ਨਾਮ ਦੀਵਾਨ ਸ਼ਾਹ ਮੋਸਲੀ ਉਹਨਾਂ ਦੇ ਘਰ ਹੀ ਰਹਿੰਦਾ ਸੀ ਸਾਡਾ ਆਣਾ ਜਾਣਾ ਬਹੁਤ ਅੱਛੇ ਤਰੀਕੇ ਨਾਲ ਸੀ ਠੱਗੀ ਦੇ ਬਹੁਤ ਜ਼ਿਆਦੀ ਹੈ 50 ਲੱਖ ਤੱਕ ਵੀ ਹੈਗੀਆਂ ਜਿਹੜੇ ਮੇਨ ਮੈਂਬਰ ਹੁਣ ਹੈਗੇ ਨੇ ਉਹਨਾਂ ਦੇ 20 ਲੱਖ ਤੱਕ ਹੈਗੇ ਐਂਡ ਜਾਨ ਤੋਂ ਪਹਿਲਾਂ ਉਹਨੇ ਕੀ ਕੀਤਾ ਮੇਰੀ ਵਾਜ ਦੇ 2-3 ਜਣਾਂ ਨੂੰ ਚੈੱਕ ਦੇ ਗਿਆ ਸੁਨੀਲ ਟੈਲੀਕਮ ਨਾਮ ਦਾ ਮੁੰਡਾ ਮੁੰਡਾ ਹੈਗਾ ਜੀ ਤੇ ਉਹਨੇ ਸਾਡੇ ਸਾਰਿਆਂ ਨਾਲ ਪੈਸੇ ਨੇ ਕਰੋੜ ਕੀਤਾ ਫੋਨ ਕਰਦੇ ਕਿ ਤੁਸੀਂ ਆਪਣੇ ਚੱਕ ਦੇ ਸਾਡੇ ਤੋਂ ਪੈਸੇ ਹਾਲਾਂਕਿ ਮੇਰੀ ਵਾਈਫ ਵਿੱਚ ਕਿਸੇ ਤਰ੍ਹਾਂ ਦੀ ਇਨਵੋਲਵਮੈਂਟ ਨਹੀਂ ਹੈ ਟੋਟਲ 19 20 ਲੱਖ ਰੁਪਏ ਠਗੀ ਗਏ ਤੇ ਉਹਨੇ 11 ਦਾ 12 ਮੈਂਬਰ ਇੱਥੇ ਇਕੱਠੇ ਹੋਏ ਆ ਅਰਜ਼ੀ ਦਿੱਤੀ ਹੈ ਲਿਖ ਕੇ ਸੀਪੀ ਅਫੀਸ ਦੇ ਵਿੱਚ ਮੇਰਾ ਨਾਮ ਰਕੇਸ਼ ਕੁਮਾਰ ਹੈ ਮੈਂ ਗੇਟ ਘਿਮਾਲੇ ਦਾ ਰਹਿਣ ਵਾਲਾ ਮੇਰਾ ਨਾ ਸੁਨੀਲ ਦੇ ਬਹੁਤ ਅੱਛੇ ਰਿਲੇਸ਼ਨ ਸੀ ਫੈਮਿਲੀ ਰਿਲੇਸ਼ਨ ਸੀ ਮੇਰਾ ਬੇਟਾ ਇੱਕ ਉਹਦਾ ਨਾਂ ਦੀਵਾਨ ਸ਼ਾਹ ਮੋਸਲੀ ਉਹਨਾਂ ਦੇ ਘਰ ਹੀ ਰਹਿੰਦਾ ਸੀ ਸਾਡਾ ਆਣਾ ਜਾਣਾ ਬਹੁਤ ਅੱਛੇ ਤਰੀਕੇ ਨਾਲ ਸੀ ਸਾਡਾ ਆਪਸ ਵਿੱਚ ਉਹਨਾਂ ਨਾਲ ਲੈਣ ਦੇਣ ਵੀ ਸੀ ਐਂਡ ਜਾਣ ਤੋਂ ਪਹਿਲੇ ਉਹਨੇ ਕੀ ਕੀਤਾ ਸਾਡਾ ਕਾਫੀ ਦੇਰ ਤੋਂ ਉਹਨਾਂ ਨਾਲ ਰਿਲੇਸ਼ਨ ਚੱਲਦਾ ਪਿਆ ਸੀ ਐਂਡ ਜਾਣ ਤੋਂ ਪਹਿਲੇ ਉਹਨੇ ਕੀ ਕੀਤਾ ਮੇਰੀ ਵਾਸ਼ ਦੇ 2-3 ਜਨਾਂ ਨੂੰ ਚੈੱਕ ਦੇਗਾ ਉਹ ਚੈੱਕ ਦਾ ਤੇ ਉਹ ਅੰਗੇਸਟ ਪੈਸੇ ਲੈ ਕੇ ਫਰਾਰ ਹੋ ਗਿਆ ਜਿਸ ਵਿੱਚ ਕਿ ਮੇਰੇ ਜੋ ਵੀ ਜਨਾਂ ਤੋਂ ਉਹਨੇ ਪੈਸੇ ਲਿੱਤੇ ਆ ਉਹ ਮੇਰੀ ਵਾਈਫ ਨੂੰ ਫੋਨ ਕਰਦੇ ਆ ਕਿ ਤੁਸੀਂ ਆਪਣੇ ਚੈੱਕ ਦੇ ਸਾਡੇ ਨੂੰ ਪਾ ਲੈ ਤੇ ਹਾਲਾਂਕਿ ਮੇਰੀ ਵਾਈਫ ਅੱਛੇ ਤਰ੍ਹਾਂ ਦੀ ਇਨਵੋਲਵਮੈਂਟ ਨਹੀਂ ਹੈ ਲੇਕਿਨ ਫਿਰ ਵੀ ਮੈਂ ਉਹਨਾਂ ਦੇ ਸਪੋਰਟ ਇਸੇ ਲਈ ਕਰ ਰਿਹਾ ਕਿ ਕੱਲ ਨੂੰ ਕੋਈ ਵੀ ਮੇਰੇ ਲੋ ਹੈਲਪ ਨੂੰ ਮਿਲ ਜਾਏ ਕਿਉਂਕਿ ਡੇ 1 ਜਦੋਂ ਦਾ ਉਹ ਫਰਾਰ ਹੋਇਆ ਉਹਨੇ ਮੈਨੂੰ 3-4 ਵਾਰੀ ਕੰਟੈਕਟ ਕੀਤਾ ਤੇ ਮੈਂ ਉਹਦੇ ਵਿੱਚ ਉਹਨੂੰ ਇਹੋ ਵਿਸ਼ਵਾਸਨ ਦਵਾਇਆ ਕਿ ਤੂੰ ਸਾਨੂੰ ਮਿਲ ਅਸੀਂ ਤੇਰਾ ਜੋ ਵੀ ਹੈ ਬੈ ਕੇ ਸੌਟਰਡ ਕਰਦੇ ਆ ਲੇਕਿਨ ਹਜੇ ਤੱਕ ਉਹਦੇ ਕੋਲ ਕੋਈ ਵੀ ਅਹੋਜਾ ਸਟੈਪ ਨਹੀਂ ਆਇਆ ਲਾਸਟ ਟਾਈਮ ਉਹਦੇ ਨਾਲ ਸਾਡੀ ਗੱਲ ਹੋਈ ਤੇ ਉਹਨੇ ਸਾਨੂੰ ਇਹੋ ਮੈਸੇਜ ਕੀਤਾ ਕਿ ਮੇਰੇ ਮਾਪੇ ਤੁਸੀਂ ਪਤਾ ਨਹੀਂ ਕਿੱਥੇ ਚਲੇ ਗਿਆ ਇਹਦੇ ਸਭ ਜ਼ਿੰਮੇਵਾਰ ਅਸੀਂ ਆ ਜਦ ਕਿ ਇਹਦੇ ਵਿੱਚ ਸਾਡਾ ਰੋਲ ਕੋਈ ਨਹੀਂ ਆ ਲਾਸਟ ਟਾਈਮ ਉਹਦੀ ਮਦਰ ਨਾਲ ਸਾਡੀ ਗੱਲ ਹੋਈ ਸੀ ਅਸੀਂ ਸਾਡੇ ਕਾਉਂਸਲਰ ਹੈ ਦਾਰਾ ਜੀ ਉਹਨਾਂ ਦੇ ਦਫਤਰ ਗਏ ਸੀ ਉਹਨਾਂ ਦੀ ਮਾਤਾ ਨੇ ਸਾਨੂੰ 11 ਵਜੇ ਅਗਲੇ ਦਿਨ ਦਾ ਟਾਈਮ ਦਿੱਤਾ ਮਿਲਣ ਦਾ ਜਿੱਥੇ ਕਿ ਉਹ ਨਹੀਂ ਆਏ ਉਸ ਤੋਂ ਬਾਅਦ ਉਹਦੀ ਮਾਤਾ ਨਾਲ ਸਾਡਾ ਕੋਈ ਕੰਟੈਕਟ ਨਹੀਂ ਆ ਨਾ ਉਹਦੇ ਘਰ ਦੇ ਨਾਲ ਹੋਇਆ ਮਦਰ ਨੂੰ ਕੁਝ ਹੋ ਗਿਆ ਜਾਂ ਮੇਰੇ ਫਾਦਰ ਸਾਹਿਬ ਨੂੰ ਕੁਝ ਹੋ ਗਿਆ ਮੈਂ মিডিਆ ਤੇ ਆਨਲਾਈਨ ਹੋ ਕੇ ਮੈਂ ਸੁਸਾਈਡ ਕਰ ਲਾਂਗਾ ਜਿਨ੍ਹਾਂ ਦਾ ਜ਼ਿੰਮੇਵਾਰ ਤੁਹਾਨੂੰ ਦਵਾਵਾਂਗਾ ਸਰਕਾਰ ਨੂੰ ਇਹ ਵੀ ਸਾਨੂੰ ਮੰਗ ਚਾਹੀਦੀ ਹੈ ਕਿ ਕੱਲ ਨੂੰ ਉਹਦੀ ਫੈਮਿਲੀ ਮੈਂਬਰ ਜਾਂ ਉਸ ਨੂੰ ਕਿਸੇ ਤਰ੍ਹਾਂ ਦੀ ਕੋਈ ਹਾਨੀ ਹੁੰਦੀ ਹੈ ਜੋ ਆਪਣੇ ਜਾਨ ਪ੍ਰਤੀ ਕੁਝ ਵੀ ਕਰਦਾ ਹੈ ਤਾਂ ਉਹਦੇ ਜ਼ਿੰਮੇਵਾਰ ਅਸੀਂ ਨਹੀਂ ਹੋਣੇ ਚਾਹੀਦੇ ਕਿਉਂਕਿ ਸਾਡੇ ਨਾਲ ਤਾਂ ਉਲਟਾ ਧਰੋਹ ਕਰਕੇ ਗਿਆ ਸਾਡੇ ਪੈਸੇ ਲੈ ਕੇ ਫਰਾਰ ਹੋ ਗਿਆ ਉਲਟਾ ਸਾਨੂੰ ਧਮਕੀਆ ਲਾਂਦਾ ਕਿ ਮੈਂ ਇਸ ਤਰ੍ਹਾਂ ਕਰਾਂਗਾ ਮੇਰੇ ਮਾਪੇ ਹੋ ਜੇ ਕਿਸੇ ਨੂੰ ਕੁਝ ਹੋ ਗਿਆ ਮੈਂ ਸੁਸਾਈਡ ਕਰਾਂਗਾ ਇਹਦੇ ਵਿੱਚ ਸਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਮਾਨ ਹਾਨੀ ਜਾਂ ਪਰੇਸ਼ਾਨੀ ਨਹੀਂ ਆਣੀ ਚਾਹੀਦੀ ਸਰਕਾਰ ਨੂੰ ਇਹ ਵੀ ਸਾਡੀ ਹਸਤਾ ਕਰਨੀ ਚਾਹੀਦੀ ਹੈ ਮੇਰਾ ਨਾਮ ਹਨੇਂਦਰ ਸਿੰਘ ਹੈ ਜੀ ਇਹ ਪਾਕਤਾਨਲੇ ਫਨੀਲ ਟੈਲੀਕਮ ਨਾਮ ਦਾ ਮੁੰਡਾ ਹੈਗਾ ਜੀ ਤੇ ਉਹਨੇ ਸਾਡੇ ਸਾਰਿਆਂ ਨਾਲ ਪੈਸਿਆਂ ਦੀ ਫਰੋਡ ਕੀਤਾ ਠੀਕ ਆ ਜੀ ਤੇ ਉਹਦੇ ਕਰਕੇ ਅਸੀਂ ਇੱਥੇ ਸੀਪੀਓਫਸ ਪਹੁੰਚੇ ਸੀ ਫਰੋਡ ਕੀਤਾ ਉਹਨੇ ਇਹ ਸਾਡੇ ਕ੍ਰੈਡਿਟ ਕਾਰਡ ਯੂਜ਼ ਕਰਦਾ ਸੀ ਕੋਈ ਮਾਰਜਿਨ ਸਾਨੂੰ ਦਿੰਦਾ ਸੀ ਜਾਂ ਕੁਝ ਕਰਦਾ ਸੀ ਤੇ ਉਸ ਤੋਂ ਬਾਅਦ ਸਾਈ ਟਾਈਮ ਨਾਲ ਸਾਨੂੰ ਪੇਮੈਂਟ ਕਰਦਾ ਰਹਿੰਦਾ ਸੀ ਆਪਣਾ ਵਿਸ਼ਵਾਸ ਬਣਾ ਕੇ ਤੇ ਇਸ ਤੋਂ ਬਾਅਦ ਹੁਣ ਘਰੋਂ ਹੀ ਸਾਰੇ ਫਰੋਡ ਹੋ ਚੁੱਕੇ ਆ ਸਭ ਕੁਝ ਪੈਸੇ ਇਦਾਂ ਹੀ ਸਾਡੇ ਯੂਜ਼ ਕਰਦਾ ਰਿਹਾ ਕਿੰਨਾਂ ਉਸ ਲੜਕੀ ਦੀ ਸੀ ਜਾਨ ਪਜਾਨ ਦੇ ਸਾਲ ਦੀ ਹੋਣੀ ਆ ਤੇ 6 ਮਹੀਨੇ ਤੋਂ ਮੇਰੇ ਨਾਲ ਕੰਮ ਕਰਦਾ ਰਿਹਾ। ਅੱਛੇ 6 ਮਹੀਨੇ ਤੋਂ ਤੁਹਾਡੇ ਨਾਲ ਕੰਮ ਕਰ ਰਿਹਾ ਹਾਂ। ਹੁਣ ਕਿੰਨੀ ਦਿਨ ਹੋ ਗਈ ਇਹਨਾਂ ਦੁਕਾਨ ਆਪਣੀ ਵਗੈਰਾ ਬੰਦ ਕੀਤੀ ਕਦੋਂ ਦਾ? 15 ਦਿਨ ਹੋ ਗਏ। ਹੂੰ 15 ਦਿਨ ਹੋ ਗਏ। 17 17 ਮਾਰਚ ਦੀ। ਹੂੰ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ? ਸਾਨੂੰ ਇਨਸਾਫ ਚਾਹੀਦਾ। ਮੈਂਬਰਾਂ ਦਾ ਠੱਗੀ ਤੇ ਬਹੁਤ ਜ਼ਿਆਦੀ ਹੈ 50 ਲੱਖ ਤੱਕ ਵੀ ਹੈਗੀ ਹੈ ਜਿਹੜੇ ਮੇਨ ਮੈਂਬਰ ਹੁਣ ਹੈਗੇ ਨੇ ਉਹਨਾਂ ਦੇ 20 ਲੱਖ ਤੱਕ ਹੈ ਗਿਆ। ਭਾਈ ਤੁਹਾਨੂੰ ਸਾਨੂੰ ਟਾਈਮ ਦਿੱਤਾ ਗਿਆ ਕਹਿੰਦੇ ਕੱਲ ਆ ਕੇ ਤੁਹਾਨੂੰ ਮਿਲੋ। ਉਹ ਸਾਰਿਆਂ ਦਾ ਫੋਨ ਬੰਦ ਆ ਰਿਹਾ। ਆ ਅਮੀਤ ਸਿੰਘ ਆ ਜੀ ਮਾਹਰ ਸਾੜ ਕੇੜੇ ਕੀ ਮਾਪਰੀ ਦਾ ਉਹਨੇ ਦਾ ਰਹਿਣ ਵਾਲਾ ਆ ਤੇ ਮੇਰਾ ਇੱਕ ਫਰੈਂਡ ਸੀ ਜੋ ਮੇਰਾ ਬਚਪਨ ਨਾਲ ਮੇਰੇ ਨਾਲ ਸਟੱਡੀ ਕੀਤੀ ਸੀ ਨ ਸਕੂਲ ਵਿੱਚ ਤੇ ਉਹ ਮੇਰੇ ਨਾਲ ਫਰੋਡ ਕਰਕੇ ਭੱਜ ਗਿਆ ਟੋਟਲ ਮੈਟਰ ਦੱਸੋ ਦੋ ਨੇ ਮੇਰੇ ਕੇਸ ਕਰਾਏ ਜੇ ਪਾ ਦੋ ਵਾਈਫੋਨ ਲਏ ਨੇ ਮੇਰੇ ਫਾਇਨੈਂਸ ਮੋਬਾਈਲ ਤੋਂ ਇੱਕ ਬਜਾਰ ਫਾਇਨੈਂਸ ਕਰਾਇਆ ਇੱਕ ਐਚਡੀਐਫਸੀ ਫਾਇਨੈਂਸ ਕਰਾਇਆ ਦੋਨੋਂ ਵੇਚ ਕੇ ਉਹਨਾਂ ਦੀ ਪੇਮੈਂਟ ਲੈ ਕੇ ਨਾਲ ਤੇ ਨਾਲ ਉਹ ਆਪਣਾ ਕ੍ਰੈਡਿਟ ਕਾਰਡ 1.70 ਲੱਖ ਰੁਪਏ ਕ੍ਰੈਡਿਟ ਕਾਰਡ ਹੈ ਲਿਮਿਟੀ ਉਹ ਵੀ ਲੈ ਆਪਣਾ ਲੈ ਆ ਮੇਰੇ ਨਾਲ ਹੀ ਟੋਟਲ ਕਿੰਨੇ ਕੀ ਠਗੀ ਵਜੀ ਟੋਟਲ ਮੈਂ ਲਾ 2.5 ਲੱਖ ਦੀ ਠਗੀ ਕਰ ਗਿਆ 2.5 ਲੱਖ ਦੀ ਤੁਹਾਡੀ 2.5 ਲੱਖ ਟੋਟਲ ਜਿਹੜੇ ਮੈਂਬਰ ਹੈ ਉਹਨਾਂ ਦੀ ਟੋਟਲ ਹੁੰਦਾ ਹੈ ਜੀ ਟੋਟਲ 19-20 ਲੱਖ ਦੀ ਠਗੀ ਕੀਤੀ ਉਹਨੇ 11 ਤੋਂ 12 ਮੈਂਬਰ ਇਹੀ ਇਕੱਠੇ ਹੋਏ ਆ ਅਰਜ਼ੀ ਦਿੱਤੀ ਹੈ ਲਿਖ ਕੇ ਸੀਪੀ ਅਫੀਸ ਤੇ ਅੱਜ ਅਸੀਂ ਇੱਥੇ ਐਸਪੀ ਅਫੀਸ ਵਿੱਚ ਪਹੁੰਚੇ ਹਾਂ ਤਾਂ ਕਿ ਸਾਨੂੰ ਕੋਈ ਇਨਫੋਰਮੇਸ਼ਨ ਦਿੱਤੀ ਜਾਵੇ ਤੇ ਉਹਨਾਂ ਨੇ ਕੱਲ 10 ਵਜੇ ਦਾ ਟਾਈਮ ਦਿੱਤਾ ਹੈ ਵੀ ਕੱਲ 10 ਵਜੇ ਤੱਕ ਅਸੀਂ ਆਈਏ ਸਾਨੂੰ ਆਪਣਾ ਗਰੁੱਪ ਵਿੱਚ ਇਹ ਮਿਲਿਆ ਖਬਰ ਮਿਲਿਆ ਵੀ ਲੋਕਾਂ ਨੂੰ ਫੋਨ ਕਰਕੇ ਉਹਨਾਂ ਨੂੰ ਕਹਿ ਰਿਹਾ ਵੀ ਮੈਂ ਆਪਣਾ ਸੁਸਾਇਡ ਕਰ ਲੈਣਾ ਹੈ ਆਪਣੇ ਮੇਰੇ ਮਾਂ ਤੇ ਉਹ ਨਹੀਂ ਲੱਭਣ ਦੇ ਇਹਦਾ ਨੂੰ ਧਮਕੀਆ ਦੇ ਰਿਹਾ ਹੈ ਵੀ ਤਾਂ ਕਿ ਇਹ ਹੋਵੇ ਤਾਂ ਕਿ ਇਹਦੇ ਖਿਲਾਫ ਕੋਈ ਰਿਪੋਰਟ ਨਾ ਕਰ ਸਕੀਏ ਇਸ ਕਰਕੇ ਉਹਨਾਂ ਨੂੰ ਧਮਕੀਆ ਦੇ ਰਿਹਾ ਹੈ ਸਰ ਇਹ ਸੁਨੀਲ ਕੁਮਾਰ ਨਾਮ ਦਾ ਬੰਦਾ ਹੈ ਉਹਦੀ ਦੁਕਾਨ ਹੈ ਕਟਰਾ ਕਰਮ ਸਿੰਘ ਚੌਂਕ ਦੇ ਵਿੱਚ ਉਹਦਾ ਮੋਬਾਈਲਾਂ ਦਾ ਕੰਮ ਸੀ ਉਹ ਸਾਡੇ ਕੋ ਆਂਦਾ ਸੀਗਾ ਸਾਨੂੰ ਕੰਦਾ ਸੀਗਾ ਕਿ ਬਈ ਇਹ ਕ੍ਰੈਡਿਟ ਕਾਰਡ ਤੋਂ ਪੇਮੈਂਟਾਂ ਆਨਲਾਈਨ ਪਵਾਉਂਦਾ ਉਹਦਾ ਕੰਮ ਹੈ ਮੋਬਾਈਲ ਵਗੈਰਾ ਖਰੀਦਦਾ ਉਹ ਸਾਨੂੰ ਕਹਿੰਦਾ ਸੀਗਾ ਕਿ ਤੁਸੀਂ ਇਸ ਤਰ੍ਹਾਂ ਕਰੋ ਮੇਰੀ ਹੈਲਪ ਕਰੋ ਥੋੜੀ ਜੀ ਮੋਬਾਈਲ ਦੇ ਵਿੱਚ ਆਪਣਾ ਐਸੈਸਰੀ ਲੈਣਾ ਐਸੈਸਰੀ ਲੈਣ ਵਾਸਤੇ ਕੋਈ ਵੀ ਜਿਸ ਤਰ੍ਹਾਂ ਮੰਨ ਲਓ ਆਪਣੇ ਫੋਨ ਪਰਚੇਸ ਕਰਦਾ ਸੀਗਾ ਸਾਡੇ ਕੋ ਕ੍ਰੈਡਿਟ ਸਾਡੇ ਕ੍ਰੈਡਿਟ ਕਾਰਡ ਯੂਜ਼ ਕਰਦਾ ਸੀ ਉਹਦੇ ਤੇ ਠੀਕ ਹੈ ਤੇ ਇਸ ਤਰ੍ਹਾਂ ਕਰਦੇ ਕਰਦੇ ਸਾਨੂੰ ਕਹਿੰਦਾ ਸੀ ਕੁਛ ਆਪਣਾ ਜਿਹੜਾ ਜੈਨੂਨ ਹੋਏਗਾ ਸਾਨੂੰ ਮਾਰਜਨ ਵਗੈਰਾ ਸਾਨੂੰ ਮਿਲ ਜਾਏਗਾ ਅਸੀਂ ਉਹਨੂੰ ਦਿੰਦੇ ਰਹੇ ਉਹਨੇ ਵਿਸ਼ਵਾਸ ਬਣਾ ਲਿਆ 6-7 ਦਿਨ ਵਿਸ਼ਵਾਸ ਬਣਾ ਕੇ ਉਹਦੇ ਬਾਅਦ ਹੁਲੀਆਂ ਤੋਂ ਬਾਅਦ ਉਹਨੇ ਫੋਨ ਚੁੱਕਣਾ ਬੰਦ ਕਰਤਾ ਦੁਕਾਨ ਆਪਣੀ ਬੰਦ ਹੋ ਗਈ ਉਹਦੀ ਠੀਕ ਹੈ ਤੇ ਇਸ ਤਰ੍ਹਾਂ ਠੱਗੀ ਮਾਰ ਕੇ ਸਾਡੇ ਨਾਲ ਚਲਾ ਗਿਆ ਸਮਾਰੀਆਂ ਹੋਰ ਵੀ ਲੋਕਾਂ ਨਾਲ ਠੱਗੀ ਮਾਰ ਗਿਆ ਕਾਫੀ ਬੰਦੇ ਗਏ ਭਾਜੀ ਕਾਫੀ ਬੰਦੇ ਹੈਗੇ ਜਿਨ੍ਹਾਂ ਨੇ ਠੱਗੀ ਮਾਰੀ ਉਹਨਾਂ ਨੇ ਹੁਣ ਅੱਜ ਦੀ ਸਿੱਕੇ ਦੱਸੋ ਟੋਟਲ ਕਿੰਨੇ ਕਿ ਜਿਹੜੇ ਬੰਦੇ ਨੇ ਟੋਟਲ ਇਸ ਟਾਈਮ ਕਿੰਨੇ ਕਿ ਦੀ ਠੱਗੀ ਵਧੀ ਹੈ ਐਸ ਵੇਲੇ ਘੱਟੂ ਘੱਟ ਭਾਜੀ ਸਾਡੇ ਮੁਤਾਬਿਕ 20 19 20 ਲੱਖ ਦੀ ਠੱਗੀ ਵਧੀ ਹੈ ਤੁਹਾਡੇ ਨਾਲ ਵਧੀ ਬਾਕੀ ਇਹਦੇ ਬੰਦੇ ਉਹ ਵੱਖਰੇ ਬਾਕੀ ਵੱਖਰੇ ਬੰਦੇ ਹੈਗੇ ਆ ਕਈ ਆ ਨਹੀਂ ਸਕੇ ਉਸ ਤੋਂ ਬਾਅਦ ਕੀ ਆਸ਼ਵਾਸ਼ਣ ਦੋ ਆਇਆ ਸਰ ਉਹਨਾਂ ਨੇ ਕਿਹਾ ਕਿ ਇਨਵੈਸਟੀਗੇਸ਼ਨ ਅਜੇ ਜਾਰੀ ਹੈ ਤੇ ਤੁਹਾਨੂੰ ਕੱਲ ਸਾਨੂੰ ਮਿਲਣ ਨੂੰ ਬੁਲਾਇਆ ਦੁਬਾਰਾ ਉਹਨਾਂ ਨੇ 10 ਵਜੇ ਐਸਆਈ ਸਾਹਿਬ ਨਾਲ ਮਿਲਣਾ ਹੈ ਗਿਆ ਸੀ ਤੇ ਫਿਰ ਪਤਾ ਲੱਗੇ ਕੀ ਕਾਰਵਾਈ ਹੁੰਦੀ ਹੈ ਉਹਦੇ ਦੋਨੋਂ ਉਹ ਘਰੋਂ ਚਲ ਗਿਆ ਉਹਦੇ ਘਰ ਦੇ ਜਿਹੜੇ ਗਿਆ ਉਹ ਵੀ ਫਰਾਗਤ ਹੋ ਗਏ। ਕੀ ਮੰਗ ਕਰਦੇ ਪ੍ਰਸ਼ਾਸਨ ਕੋਲ? ਪ੍ਰਸ਼ਾਸਨ ਕੋ ਐ ਮੰਗ ਕਰਦੇ ਆ ਕਿ ਸਾਡਾ ਜਲਦੀ ਸੌਲਵ ਮੈਟਰ ਕੀਤਾ ਜਾਵੇ। ਬੰਦਾ ਡਰੇਸ਼ ਕੀਤਾ ਜਾਵੇ। ਬੰਦੇ ਨੂੰ ਜੋ ਸਜ਼ਾ ਹੋਏ ਉਹ ਦਿੱਤੀ ਜਾਵੇ। ਅਗ ਉਲਟਾ ਉਹ ਸਾਨੂੰ ਟੰਕਿਆ ਲੰਦਾ ਪਿਆ। ਕਦੀ ਕਿਸੇ ਦੇ ਮੋਬਾਈਲ ਤੇ ਫੋਨ ਕਰਦਾ। ਕਦੀ ਕਿਸੇ ਦੇ ਮੋਬਾਈਲ ਤੇ ਫੋਨ ਕਰਦਾ WhatsApp ਕਾਲਿੰਗ ਕਰਦੀ ਹੈ। ਜਿਹੜੀ